ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਸੱਤ ਸਤੰਬਰ ਦੋ ਹਜ਼ਾਰ ਚੌਵੀ ਤੱਕ ਦੇ ਮੌਸਮ ਦੀ ਗੱਲ ਕਰਦੇ ਹਾਂ। ਅੱਜ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਹੈ। ਮਤਲਬ ਕਿ ਬਹੁਤ ਮੀਂਹ ਪਿਆ ਅੱਜ, ਕਈ ਜਗ੍ਹਾ ਤੇ ਇਹੋ ਜਿਹੀਆਂ ਸੀ ਕਿ ਬਹੁਤ ਜ਼ਿਆਦਾ ਮੀਂਹ ਪਿਆ ਤੇ ਕੁਝ ਜਗ੍ਹਾ ਇਸ ਤਰ੍ਹਾਂ ਜਿਵੇਂ ਸਾਡੇ ਜੀਰਾ ਬਹੁਤ ਮੀਂਹ ਪਿਆ, ਲੇਕਿਨ ਮੇਰੇ ਪਿੰਡ ਕਿਣਮਣ ਨਹੀਂ ਰਹੀ ਤੇ ਹਜੇ ਤੱਕ ਵੀ ਝੜੀ ਲੱਗੀ ਰਹੀ ਲੱਗੀ ਹੋਈ ਹੈ। ਤਾਂ ਜਿਵੇਂ ਤੁਸੀਂ ਇਹ ਮਾਨਚਿੱਤਰ ਦੇਖ ਰਹੇ ਹੋ ਕਿ ਇਸ ਸਮੇਂ ਇਹ ਤਿੰਨ ਤਰੀਕ ਦੇ ਰਾਤ ਦੇ ਅੱਠ ਵਜੇ, ਸਵਾ ਅੱਠ ਵਜੇ ਵੀ ਜਿਹੜਾ ਹੈਗਾ ਕਾਫੀ ਬੱਦਲ ਬਣੇ ਹੋਏ ਨੇ ਤੇ ਇਹ ਜਿਹੜਾ ਨਵੇਂ ਬੱਦਲਾਂ ਦਾ ਨਿਰਮਾਣ ਅੱਗੇ ਹੋਰ ਹੋ ਰਿਹਾ ਹੈ ਤੇ ਚਾਰ ਤਰੀਕ ਦੀ ਸਵੇਰੇ ਵੀ ਕੁਝ ਜਗ੍ਹਾ ਤੇ ਮੀਂਹ ਪੈ ਸਕਦਾ ਹੈ। ਜੇ ਅਸੀਂ ਟੋਟਲ ਸਾਰਾ ਮਾਹੌਲ ਦੇਖਦੇ ਹਾਂ ਤੇ ਸਾਨੂੰ ਇਹ ਹੈ ਕਿ ਅਗਲੇ ਦਿਨਾਂ 'ਚ ਮੀਂਹ ਪੈ ਸਕਦਾ ਹੈ। ਵੱਡੀ ਗੱਲ ਇਹ ਹੈਗੀ ਹੈ ਕਿ ਪੱਛਮੀ ਡਿਸਟਰਬੈਂਸ ਦੇ ਕਰਕੇ ਜਿਵੇਂ ਲੋ ਪ੍ਰੈਸ਼ਰ ਏਰੀਆ ਬਣਿਆ, ਤਾਂ ਇਹ ਲਗਾਤਾਰ ਬਣ ਰਿਹਾ, ਜਿਵੇਂ ਨੌਂ ਤਰੀਕ ਨੂੰ ਬਣਿਆ ਹੋਇਆ ਹੈ ਤੇ ਇਸੇ ਤਰੀਕੇ ਦੇ ਨਾਲ ਇਹ ਤੁਸੀਂ ਦੇਖੋਗੇ ਤਿੰਨ ਤਰੀਕ ਨੂੰ ਬਣਿਆ ਹੋਇਆ ਹੈ। ਤਾਂ ਪੱਛਮੀ ਡਿਸਟਰਬੈਂਸ ਲਗਾਤਾਰ ਆ ਰਹੇ ਹੈ ਜਿਹੜੇ ਕਿ ਇਹਦੇ ਵਿੱਚ ਐਡ ਕਰ ਰਹੇ ਹੈ। ਦੂਸਰੇ ਪਾਸੇ ਜਿਹੜਾ ਲੋ ਪ੍ਰੈਸ਼ਰ ਏਰੀਆ ਉਹਦੇ ਕਰਕੇ ਜਿਹੜੀ ਹੈਗੀ ਵਰਖਾ ਹੋ ਰਹੀ ਹੈ, ਜਿਹੜਾ ਕਿ ਸਰਕੂਲੇਸ਼ਨ ਜਿਹੜੀ ਬੰਗਾਲ ਦੀ ਖਾੜੀ ਤੋਂ ਚੱਲੀ ਸੀ, ਨਵੀਂ ਸਰਕੂਲੇਸ਼ਨ ਬੰਗਾਲ ਦੀ ਖਾੜੀ 'ਚ ਫਿਰ ਬਣੀ ਹੋਈ ਹੈ। ਤਾਂ ਕੁੱਲ ਮਿਲਾ ਕੇ ਅਗਲੇ ਪੰਜ ਸੱਤ ਦਿਨ ਜਿਹੜੇ ਹੈਗੇ ਆ, ਸੱਤ ਸਤੰਬਰ ਤੱਕ ਘੱਟੋ ਘੱਟ ਵੀ ਵਰਖਾ ਦੇ ਅਸਾਰ ਰਹਿਣਗੇ। ਭਾਵੇਂ ਕਿ ਅੱਜ ਬਹੁਤ ਚੰਗੀ ਵਰਖਾ ਹੋਈ ਹੈ, ਚੰਗੀ ਤਾਂ ਕੀ ਭਾਰੀ ਵਰਖਾ ਹੋਈ ਹੈ, ਝੋਨੇ ਦਾ ਨੁਕਸਾਨ ਕਰਨ ਵਾਲੀ ਵਰਖਾ ਵੀ ਹੋਈ ਹੈ ਤੇ ਪਰੰਤੂ ਅਗਲੇ ਦਿਨਾਂ 'ਚ ਇਹ ਇਕਸਾਰ ਵਰਖਾ ਭਾਵੇਂ ਨਾ ਹੋਵੇ, ਪਰੰਤੂ ਟੁੱਟਵੀਂ ਵਰਖਾ ਅਲੱਗ-ਅਲੱਗ ਜਗ੍ਹਾ ਤੇ ਹੋਣ ਦੀ ਸੰਭਾਵਨਾ ਰਵੇਗੀ। ਮੈਂ ਬਾਰ-ਬਾਰ ਬੇਨਤੀ ਕਰਦਾ ਹਾਂ ਕਿ ਕਿਸਾਨ ਵੀਰੋ, ਮੀਂਹ ਪੈ ਗਿਆ, ਮੀਂਹ ਪੈ ਗਿਆ, ਪੱਤਾ ਲਪੇਟ ਗੋਭ ਦੀ ਸੁੰਡੀ ਦਾ ਹਮਲਾ ਰੁਕ ਗਿਆ। ਜਿਹੜੀ ਗੋਭ ਦੀ ਸੁੰਡੀ ਅੰਦਰ ਬੈਠੀ ਹੈ ਉਹ ਤੁਹਾਡੇ ਸਪਰੇਅ ਨਾਲ ਨਹੀਂ ਮਰਨੀ, ਇਸ ਕਰਕੇ ਧਿਆਨ ਦੇਵੋ। ਸਪਰੇਅ ਕੁਝ ਦਿਨਾਂ ਵਾਸਤੇ ਰੋਕੋ। ਇਹ ਨਹੀਂ ਹੈਗਾ ਕਿ ਤੁਸੀਂ ਸਪਰੇਅ ਕਰਦੇ ਹੋ ਦੋ ਘੰਟੇ ਬਾਅਦ ਮੀਂਹ ਪੈ ਜਾਂਦਾ, ਜਾਂ ਤਾਂ ਲੱਗਿਆ ਹੋਇਆ ਨਾ ਬਹੁਤ ਵੱਡੀ ਮਜਬੂਰੀ ਹੈ। ਜੇ ਮਜਬੂਰੀ ਨਹੀਂ ਹੈਗੀ ਤਾਂ ਫਿਰ ਕਾਹ ਤੋਂ ਇਸ ਤਰ੍ਹਾਂ ਕਰਨਾ। ਤਾਂ ਆਪਾਂ ਦੇਖੀਏ ਕੀ ਕਹਿੰਦਾ ਭਾਰਤੀ ਮੌਸਮ ਵਿਭਾਗ। ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈਗਾ ਕਿ ਪੱਛਮੀ ਡਿਸਟਰਬੈਂਸ ਜਿਹੜਾ ਹੈਗਾ ਹੈ ਤੇ ਇਸ ਤੋਂ ਬਾਅਦ 'ਚ ਇੱਕ ਤੋਂ ਬਾਅਦ 'ਚ ਇੱਕ ਪੱਛਮੀ ਡਿਸਟਰਬੈਂਸ ਆ ਰਹੀ ਹੈ ਤੇ ਵਰਖਾ ਜਿਹੜੀ ਹੈਗੀ ਹੈ ਉਹ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਹੁੰਦੇ ਰਹਿਣ ਦੀ ਸੰਭਾਵਨਾ ਆਉਣ ਵਾਲੇ ਦਿਨਾਂ ਦੇ ਵਿੱਚ ਹੈ ਤੇ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਨਵਾਂ ਸਿਸਟਮ ਬਣ ਰਿਹਾ ਹੈ। ਜੇ ਅਸੀਂ ਭਾਰਤੀ ਮੌਸਮ ਵਿਭਾਗ ਦੇ ਅਲੱਗ-ਅਲੱਗ ਮਾਡਲ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਚਾਰ ਤਰੀਕ ਨੂੰ ਪੰਜਾਬ, ਹਰਿਆਣਾ, Rajasthan, ਪਹਾੜ ਵਰਖਾ ਦਿਖਾਈ ਦੇ ਰਹੀ ਹੈ। ਇਸੇ ਤਰੀਕੇ ਦੇ ਨਾਲ ਪੰਜ ਤਰੀਕ ਨੂੰ ਕੁਝ ਹਿੱਸਿਆਂ 'ਚ ਵਰਖਾ ਹੈਗੀ ਹੈ। ਛੇ ਤਰੀਕ ਨੂੰ ਕਿ ਕੁਝ ਹਿੱਸਿਆਂ, ਘੱਟ ਹਿੱਸਿਆਂ 'ਚ ਵਰਖਾ ਸੀਮਤ ਰਹਿ ਜਾਂਦੀ ਹੈ। ਸੱਤ ਤਰੀਕ ਨੂੰ ਫਿਰ ਵਰਖਾ ਜਿਹੜੀ ਹੈਗੀ ਕੁਝ ਏਰੀਏ 'ਚ ਵੱਧਦੀ ਦਿਖਾਈ ਦੇ ਰਹੀ ਹੈ। ਮਤਲਬ ਕਿ ਐਂ ਹੈ ਕਿ ਛੇ, ਸੱਤ, ਅੱਠ, ਨੌ ਤੇ ਕਿਤੇ ਮੀਂਹ ਪੈ ਗਿਆ, ਕਿਤੇ ਨਹੀਂ ਪਿਆ, ਕਿਤੇ ਪੈ ਗਿਆ, ਕਿਤੇ ਨਹੀਂ ਪੈ ਗਿਆ। ਇਸ ਤਰੀਕੇ ਦੇ ਹਾਲਾਤ ਜੇ ਉਹ ਬਣੇ ਰਹਿਣਗੇ ਤੇ ਕਈਆਂ ਜਗ੍ਹਾ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਅੱਜ ਤਾਂ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵਰਖਾ ਹੋਈ ਹੈ। ਅੱਜ ਵਾਲੇ ਤਾਂ ਹਾਲਾਤ ਕਿ ਕਾਫੀ ਜ਼ਿਆਦਾ ਭਾਰੀ ਵਰਖਾ ਸੀਗੀ।
ਹੁਣ ਜੇ ਅਸੀਂ ਨੌਂ ਤਰੀਕ ਤੱਕ ਘੱਟੋ ਘੱਟ ਦੇਖਦੇ ਹਾਂ, ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਇੱਥੇ ਅੱਠ ਨੌਂ ਤਰੀਕ ਤੱਕ ਕੁਝ ਟੁਕੜਿਆਂ ਦੇ ਵਿੱਚ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ 'ਚ ਵਰਖਾ ਕਿਤੇ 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 ਹੋ ਸਕਦੀ ਹੈ, ਠੀਕ ਹੈ। ਜੇ ਅਸੀਂ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ ਦੀ ਗੱਲ ਕਰਦੇ ਹਾਂ, ਤਿੰਨ ਦੀ ਰਾਤ, ਫਿਰ ਚਾਰ ਨੂੰ, ਫਿਰ ਛੇ ਨੂੰ, ਫਿਰ ਅੱਠ ਨੂੰ, ਫਿਰ ਨੌਂ ਸਤੰਬਰ ਨੂੰ ਵਿੱਚ ਵਿੱਚ ਜਿਹੜੀ ਕੁਝ ਜਗ੍ਹਾ ਤੇ ਵਰਖਾ ਹੋ ਸਕਦੀ ਹੈ। ਪੰਜ ਅਤੇ ਸੱਤ ਨੂੰ ਚਾਂਸਸ ਘੱਟ ਨੇ, ਠੀਕ ਹੈ। ਇਸੇ ਤਰੀਕੇ ਦੇ ਨਾਲ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਇੱਥੇ ਵੀ ਜਿਹੜਾ ਹੈਗਾ ਸੱਤ ਤਰੀਕ ਤੱਕ ਇਹ ਕਿਤੇ ਕਿਤੇ ਟਾਵੀਂ ਟਾਵੀਂ ਜਗ੍ਹਾ ਤੇ ਕਿਤੇ ਨਾ ਕਿਤੇ ਵਰਖਾ ਹੁੰਦੇ ਰਹਿਣ ਦੀ ਸੰਭਾਵਨਾ ਜਿਹੜੀ ਪੱਚੀ ਕੁ ਪਰਸੈਂਟ ਏਰੀਆ ਕਵਰ ਕਰ ਸਕਦੀ ਹੈ। ਇੱਕ ਦੋ ਥਾਵਾਂ ਤੇ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ। ਹੁਣ ਅੱਗੇ ਵਾਰਨਿੰਗ ਭਾਰਤੀ ਮੌਸਮ ਵਿਭਾਗ ਨੇ ਨਹੀਂ ਦਿੱਤੀ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਭਾਰਤੀ ਮੌਸਮ ਵਿਭਾਗ ਵਾਰਨਿੰਗ ਕੋਈ ਨਹੀਂ ਜਾਰੀ ਕਰ ਰਿਹਾ, ਪਰੰਤੂ ਦੇਖਣ ਤੇ ਸੰਭਾਵਨਾ ਲੱਗ ਰਹੀ ਕਿ ਕਈ ਥਾਵਾਂ ਤੇ ਚੰਗਾ ਮੀਂਹ, ਭਾਰਾ ਮੀਂਹ ਪੈ ਸਕਦਾ, ਜਿਵੇਂ ਅੱਜ ਪੈ ਗਿਆ, ਭਾਵੇਂ ਕਿ ਬਾਅਦ ਚ ਅੱਜ ਨੇ ਵਾਰਨਿੰਗ ਜਾਰੀ ਕਰਤੀ ਸੀਗੀ। ਚੰਡੀਗੜ੍ਹ ਦੇ ਵਿੱਚ ਸੱਤ ਤਰੀਕ ਤੱਕ ਵਰਖਾ ਹੁੰਦੇ ਰਹਿਣ ਦੀ ਸੰਭਾਵਨਾ ਹੈ। ਜੇ ਅਸੀਂ ਗੱਲ ਕਰੀਏ ਪੰਚਕੁਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਇੱਥੇ ਵੀ ਸੱਤ ਤਰੀਕ ਤੱਕ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ 'ਚ ਵਰਖਾ ਕਦੇ ਹੋ ਗਈ, ਕਦੇ ਨਹੀਂ ਹੋਈ, ਕਦੇ ਹੋ ਗਈ, ਕਦੇ ਨਹੀਂ ਹੋਈ, ਇਹ ਟੁਕੜੇ ਛੱਡ ਛੱਡ ਕੇ ਇਸ ਤਰ੍ਹਾਂ ਵਰਖਾ ਹੋ ਸਕਦੀ ਹੈ। ਇਹ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਵਾਤ, ਪਲੋ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਇੱਥੇ ਵੀ ਵਰਖਾ ਦਾ ਇਹੀ ਟ੍ਰੈਂਡ ਹੈ ਕਿ ਪੰਜਾਹ ਕੁ ਪਰਸੈਂਟ ਏਰੀਆ ਵਰਖਾ ਕਰ ਸਕਦੀ ਹੈ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ। ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ, ਲਗਭਗ ਇੱਥੇ ਕਹਿਣ ਦਾ ਮਤਲਬ ਹੋ ਗਿਆ ਕਿ ਚਾਹੇ ਪੰਜਾਬ ਹੈ, ਚਾਹੇ ਹਰਿਆਣਾ ਹੈ, ਚਾਹੇ ਚੰਡੀਗੜ੍ਹ ਹੈ, ਚਾਹੇ ਜੰਮੂ ਹੈ, ਚਾਹੇ Himachal Pradesh ਹੈ, ਚਾਹੇ ਪੱਛਮੀ Uttar Pradesh ਹੈ, ਚਾਹੇ ਗੰਗਾਨਗਰ ਹਨੂੰਮਾਨਗੜ੍ਹ ਹੈ, ਇੱਥੇ ਸੱਤ ਅੱਠ ਸਤੰਬਰ ਦੋ ਹਜ਼ਾਰ ਚੌਵੀ ਤੱਕ ਜਿਵੇਂ ਇੱਕ ਦੇ ਪਿੱਛੇ ਇੱਕ ਪੱਛਮੀ ਡਿਸਟਰਬੈਂਸ ਆ ਰਹੇ ਹੈ ਜਾਂ ਜਿਵੇਂ ਹੇਠਲੇ ਪਾਸੇ ਜਿਹੜਾ ਹੈਗਾ ਸਿਸਟਮ ਬਣ ਰਹੇ ਹੈ, ਤਾਂ ਇਹਨਾਂ ਦੇ ਨਾਲ ਹਰ ਦਿਨ ਹੀ ਸੰਭਾਵਨਾ ਬਣੀ ਰਹੇਗੀ ਕਿ ਕਿਤੇ ਨਾ ਕਿਤੇ ਵਰਖਾ ਹੋਵੇਗੀ ਹੋਵੇਗੀ ਤੇ ਇਹ ਇਸੇ ਤਰੀਕੇ ਦੀ ਰਹੇਗੀ। ਭਾਵੇਂ ਕਿ ਵਾਰਨਿੰਗ ਹਰਿਆਣੇ ਦੇ ਵਿੱਚ ਇਹਨਾਂ ਨੇ ਕੋਈ ਨਹੀਂ ਜਾਰੀ ਕੀਤੀ। ਜੇ ਤੁਸੀਂ ਮੋਟਾ-ਮੋਟਾ ਪਹਾੜ ਦੇਖੋਗੇ ਤਾਂ ਪਹਾੜਾਂ ਦੇ ਵਿੱਚ ਚਾਰ ਸਤੰਬਰ ਨੂੰ ਕੁਝ ਜਗ੍ਹਾ ਤੇ ਵਰਖਾ ਹੋ ਸਕਦੀ ਹੈ। ਪਹਿਲਾਂ ਤਾਂ ਸੰਭਾਵਨਾ ਇਹ ਬਣ ਗਈ ਸੀਗੀ ਕਿ ਪਹਾੜਾਂ ਦੇ ਉੱਪਰ ਹੀ ਭਾਰੀ ਵਰਖਾ ਹੋ ਸਕਦੀ ਹੈ, ਜਿਹੜਾ ਹੈਗਾ ਲੈਂਡਸਲਾਈਡ ਹੋ ਸਕਦਾ ਹੈ, ਪਰੰਤੂ ਮੌਸਮ ਵਿਗੜ ਵੀ ਸਕਦਾ ਪਹਾੜਾਂ ਦੇ ਉੱਪਰ ਤੇ ਜੋ ਵਿਅਕਤੀ ਪਹਾੜਾਂ ਦੇ ਉੱਪਰ ਜਾ ਰਿਹਾ ਇੱਕ ਦੋ ਦਿਨ ਤੇ ਉਹ ਗੁਰੇਜ਼ ਕਰਨ। ਜੰਮੂ ਦੇ ਵਿੱਚ ਵਰਖਾ ਹੋ ਸਕਦੀ ਹੈ, ਮਡ ਸਲਾਈਡ, ਲੈਂਡਸਲਾਈਡ ਹੋ ਸਕਦਾ ਹੈ। ਤੇ Rajasthan Rajasthan ਦੇ ਵਿੱਚ ਬਹੁਤ ਚੰਗੀ ਵਰਖਾ ਹੋ ਰਹੀ ਹੈ, ਭਾਵੇਂ ਪੰਜਾਬ ਤੋਂ ਵੱਧ ਵਰਖਾ ਹੋ ਰਹੀ ਹੈ। ਜਿਹੜਾ ਪੂਰਬੀ Rajasthan ਹੈ ਉੱਥੇ ਬਹੁਤ ਜ਼ਿਆਦਾ ਵਰਖਾ ਹੋ ਰਹੀ ਹੈ, ਈਵਨ ਕਿ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਅਗਲੇ ਦਿਨਾਂ ਦੇ ਵਿੱਚ ਵੀ ਘੱਟੋ ਘੱਟ ਸੱਤ ਤਰੀਕ ਤੱਕ ਆਪਣਾ ਜਿਹੜਾ ਗੰਗਾਨਗਰ ਹਨੂੰਮਾਨਗੜ੍ਹ ਵਾਲਾ ਏਰੀਆ, ਇਸ ਏਰੀਏ 'ਚ ਵਰਖਾ ਹੋਣ ਦੀ ਸੰਭਾਵਨਾ ਹੈ। ਤੁਸੀਂ ਦੁਬਾਰਾ ਫੇਰ ਮਾਨਚਿੱਤਰ ਦੇਖ ਦਿਓ ਕਿ ਇਹ ਹਿੱਸਾ ਦੇਖੋ ਪੂਰਬੀ Rajasthan ਦਾ, ਵਰਖਾ ਜ਼ਿਆਦਾ ਹੈ, ਅੰਦਰ ਨੂੰ ਜਾਂਦੇ ਘਟਦੀ ਹੈ। ਉੱਤਰੀ ਤੇ ਦੱਖਣੀ, ਉੱਤਰੀ ਤੇ ਪੱਛਮੀ Rajasthan 'ਚ ਵਰਖਾ ਕੁਛ ਘੱਟ ਹੈ। ਤਾਂ ਇਸੇ ਤਰੀਕੇ ਦਾ ਸਿਸਟਮ ਚੱਲਦਾ ਰਹੇਗਾ। ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਗੰਗਾਨਗਰ ਹਨੂੰਮਾਨਗੜ੍ਹ 'ਚ ਮੀਂਹ ਨਹੀਂ ਪਏਗਾ, ਮੀਂਹ ਪਏਗਾ, ਪਰੰਤੂ ਭਾਰੀ ਵਰਖਾ ਜਿਹੜੀ ਹੈਗੀ ਪੂਰਬੀ ਹਿੱਸਿਆਂ ਦੇ ਵਿੱਚ ਹੈ, ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ ਹੀ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ, ਜਿੱਥੇ ਮੇਘ ਗਰਜਨ ਵਜਰਪਾਤ ਇਹ ਹੋਣ ਦੀ ਸੰਭਾਵਨਾ ਰਹੂਗੀ। ਪੱਛਮੀ Uttar Pradesh ਦੇ ਵਿੱਚ ਵੀ ਵਰਖਾ ਦੀ ਸੰਭਾਵਨਾ ਬਣੀ ਹੋਈ ਹੈ ਤੇ ਜ਼ਿਆਦਾਤਰ ਚਾਂਸ ਰਹਿਣਗੇ ਪੰਜ ਅਤੇ ਛੇ ਨੂੰ ਜਿਹੜਾ ਹੈਗਾ ਇਹ Uttar Pradesh ਦੇ ਵਿੱਚ ਕਈ ਥਾਵਾਂ ਤੇ ਗਰਜ ਚਮਕ ਦੇ ਛਿੱਟੇ ਪੈਣ ਤੇ ਇੱਕ ਦੋ ਥਾਵਾਂ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਵੀ ਬਣੀ ਰਹੇਗੀ। ਬਹੁਤੀ ਵਾਰੀ ਕਿਸਾਨ ਵੀਰੇ ਪੁੱਛਦੇ ਹੁੰਦੇ ਆ ਕਿ ਯਾਰ ਮੀਂਹ ਪੈ ਗਿਆ, ਹਾਏ ਹੁਣ ਮੈਂ ਕੀ ਕਰਾਂ, ਮੇਰਾ ਝੋਨਾ ਖਰਾਬ ਹੋ ਜੂ। ਯਾਰ ਕੁਦਰਤ ਦੇ ਰੰਗਾਂ ਨੂੰ ਮਨੁੱਖ ਨਹੀਂ ਜਾਣ ਸਕਦਾ ਹੁੰਦਾ। ਤੇ ਪਿਛਲੇ ਸਾਲ ਕਣਕ ਦੇ ਵਿੱਚ ਕਈ ਬੰਦਿਆਂ ਦੇ ਹਾਲਾਤ ਇਹੋ ਜਿਹੇ ਸੀ, ਹਾਏ ਮਰ ਗਏ, ਕਣਕ ਦੇ ਪੱਲੇ ਕੁਛ ਨਹੀਂ ਛੱਡਿਆ, ਮੀਂਹ ਪੈ ਗਿਆ। ਲੇਕਿਨ ਉਦੋਂ ਬਾਅਦ 'ਚ ਕੀ ਹੋਇਆ? ਫਿਰ ਉਦੋਂ ਬਾਅਦ ਕਿਸਾਨ ਇੰਨੇ ਕੁ ਖੁਸ਼ ਹੋਏ ਕਿ ਜਿਹੜਾ ਹੈਗਾ ਕਹਿਣ ਲੱਗੇ ਸੀਜ਼ਨ ਦੇ ਤਾਂ ਨਜ਼ਾਰਾ ਹੀ ਬੜਾ ਆ ਗਿਆ, ਤਾਂ ਝਾੜ ਹੀ ਬਹੁਤ ਵਧੀਆ ਆ ਗਏ। ਇਸ ਕਰਕੇ ਕੀ ਹੋਣ ਵਾਲਾ ਉਹ ਭਵਿੱਖ ਦੇ ਗਰਭ ਵਿੱਚ ਹੁੰਦਾ ਹੈ। ਇੱਕਦਮ ਮੀਂਹ ਪੈ ਗਿਆ, ਝੋਨਾ ਨਿਸਰਦਾ ਸੀ, ਉਦਾਸ ਨਾ ਹੋ ਜਾ ਕਰੋ ਤੇ ਐਵੇਂ ਜਿਹੜਾ ਹੈਗਾ ਕਦੇ ਖੁਸ਼ ਵੀ ਨਾ ਹੋ ਜਾ ਕਰੋ। ਆਪਣੇ ਆਪ ਨੂੰ ਸਮੁੰਦਰ ਦੇ ਪਾਣੀ ਵਾਂਗੂ ਸਟੇਬਲ ਰੱਖੋ। ਇੱਕ ਮਰਦ ਦੀ ਨਿਸ਼ਾਨੀ ਹੁੰਦੀ ਹੈ ਕਿ ਕੁਛ ਵੀ ਹੋ ਜੇ ਉਹ ਸਟੇਬਲ ਰਹਿੰਦਾ, ਉਹ ਜਿਹੜਾ ਹੈਗਾ ਬੁੜਕਦਾ ਨਹੀਂ ਹੈਗਾ। ਬਜ਼ੁਰਗ ਇਹ ਕਹਿੰਦੇ ਹੁੰਦੇ ਹੈ ਕਿ ਜਿਹੜਾ ਘਰ ਦਾ ਮੁਖੀ ਹੈ, ਜਿਹੜਾ ਮਰਦ ਹੈ, ਮਰਦ ਦਾ ਇੱਕ ਗੁਣ ਹੋਣਾ ਚਾਹੀਦਾ। ਇਹ ਨਹੀਂ ਕਿ ਕਿਸੇ ਨੇ ਥੱਲੇ ਮਾੜੀ ਜਿਹੀ ਅੱਗ ਬਾਲੀ ਤੇ ਦੁੱਧ ਦੇ ਵਾਂਗੂ ਉਬਾਲਾ ਦੇ ਕੇ ਸਾਰਾ ਬਾਹਰ ਨਿਕਲ ਗਿਆ ਤੇ ਮੁੜ ਕੇ ਮੁੜ ਕੇ ਤੇ ਉਹਦੇ ਵਿੱਚ ਥੱਲੇ ਲੱਗ ਗਿਆ, ਕਿ ਦੁੱਖ ਦੇ ਵਿੱਚ ਦੁਖੀ ਬਹੁਤ ਜ਼ਿਆਦਾ, ਸੁੱਖ ਦੇ ਵਿੱਚ ਇੱਕਦਮ ਛਾਲ ਮਾਰ ਗਿਆ, ਇਹ ਨਹੀਂ। ਇਸ ਕਰਕੇ ਜੋ ਵੀ ਕੁਦਰਤ ਦੇ ਰੰਗ ਆਉਂਦੇ ਆ ਉਹਨੂੰ ਮਾਣਿਆ ਕਰੋ, ਉਸ ਰੰਗ ਨੂੰ ਮਾਣ ਕੇ ਤੇ ਕੁਦਰਤ ਦੇ ਉੱਤੇ ਡੋਰ ਪਾਇਆ ਕਰੋ। ਇਹ ਨਹੀਂ ਸੋਚੀਦਾ ਹੁੰਦਾ ਕਿ ਹੁਣ ਝਾੜ ਘਟ ਗਿਆ, ਹਾਏ ਹੁਣ ਮੈਂ ਕੀ ਕਰ ਲਾਂ, ਹੁਣ ਮੈਂ ਕੀ ਕਰ ਲਾਂ। ਮੈਨੂੰ ਪਤਾ ਹੈ ਦੁੱਖ ਹੁੰਦਾ ਹੈ, ਦੁੱਖ ਹੋਣਾ ਹੀ ਹੈ ਕਿ ਜਿਹੜਾ ਹੈਗਾ ਉਹੀ ਤਾਂ ਕਮਾਈ ਦਾ ਸਾਧਨ ਹੈਗਾ ਤੇ ਉਸੇ 'ਚ ਹੀ ਦਿੱਕਤ ਆ ਜੇ ਕੋਈ ਤਾਂ, ਪਰੰਤੂ ਤੇ ਪਰਮਾਤਮਾ ਦਾ ਵੀ ਤਾਂ ਕੋਈ ਰੋਲ ਹੁੰਦਾ ਨਾ। ਇਸ ਕਰਕੇ ਜਿਹੜੇ ਰੱਬ ਦੇ ਕਰਨ ਵਾਲੇ ਕੰਮ ਆ ਰੱਬ ਤੇ ਛੱਡ ਦਿਆ ਕਰੋ, ਚਿੰਤਾ ਤੁਸੀਂ ਨਹੀਂ ਕਰਨੀ, ਠੀਕ ਹੈ। ਇਹ ਜਿਹੜਾ ਅਗਲਾ ਸਿਸਟਮ ਦੇਖੋ ਇੱਥੋਂ ਤੱਕ ਪਹੁੰਚ ਰਿਹਾ, ਇਹ ਫੇਰ ਅੱਗੇ ਜਾ ਕੇ ਵਰਖਾ ਕਰੇਗਾ। ਹੁਣ ਅੱਜ ਵੀ ਜਿਹੜਾ ਸਾਡੇ ਇੱਥੇ ਹੈਗਾ ਇਹ ਅਰਬ ਸਾਗਰ ਤੋਂ ਹਵਾਵਾਂ ਆ ਰਹੀਆਂ, ਜਿਹੜੀਆਂ ਇਹ ਅਰਬ ਸਾਗਰ ਵਾਲੀਆਂ ਹਵਾਵਾਂ ਉੱਪਰ ਤੱਕ ਆ ਰਹੀਆਂ, ਇਹ ਰਾਤ ਨੂੰ ਮੀਂਹ ਪਾ ਸਕਦੀਆਂ, ਠੀਕ ਹੈ, ਜਾਂ ਸਵੇਰ ਦੇ ਟਾਈਮ ਮੀਂਹ ਪਾ ਸਕਦੀਆਂ। ਬਾਕੀ ਜਿਵੇਂ ਅੱਗੇ ਹੋਏਗਾ ਆਪਾਂ ਦੇਖਦੇ ਹਾਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।